ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਤੁਹਾਡਾ ਧੰਨਵਾਦ ਆ ਨਵੇਂ ਵਲੌਗ ਵਿੱਚ। ਤੇ ਦੋਸਤੋ, ਅੱਜ ਅਸੀਂ ਆਏ ਆ ਆਪਣੇ ਜਠੇਰਿਆਂ ਦੇ ਮੱਥਾ ਟੇਕਣ। ਤੇ ਕਿਹੜੇ ਹੈਂ? ਰਛਪਾਲ ਮਾਤਾ ਮੱਥਾ ਟੇਕਣ ਆਏ ਸੀ ਤਕਨੂਰ। ਤੇ ਬਾਕੀ ਤੁਹਾਨੂੰ ਹੋਰ ਬਾਕੀ ਸਾਰਾ ਕੁਝ ਦਿਖਾਉਂਦੇ ਆ, ਮੱਥਾ ਟੇਕਦੇ ਆ, ਬਾਕੀ ਵੀਡੀਓ ਬਣਾ ਨਹੀਂ ਸਕੇ, ਟਾਈਮ ਨਹੀਂ ਸੀਗਾ, ਕਾਹਲੀ ਕਾਹਲੀ 'ਚ ਹੀ ਆਏ ਆ। ਤੇ ਬਾਕੀ ਕੱਲੇ ਕੱਲਾ ਆਪਾਂ ਚੀਜ਼ ਤੁਹਾਨੂੰ ਦਿਖਾਵਾਂਗੇ। ਹੁਣ ਇਸ ਟਾਈਮ ਚਾਹ ਪੀ ਕੇ ਬੈਠੇ ਆ, ਬਾਕੀ ਗੱਲ।
ਜੇਕਰ ਮਨ ਦੇ ਵਿੱਚ ਸਫਾਈ ਹੋਵੇ, ਉਹਨੂੰ ਗੰਗਾ ਨਹਾਉਣ ਦਾ ਕੀ ਫਾਇਦਾ, ਜੇ ਮਨ ਦੀ ਅੰਦਰੋਂ ਹੋਵੇ। ਛੱਡੋ ਜੱਗ ਦੇ ਕੂੜ ਪਸਾਰਿਆਂ ਨੂੰ, ਇੱਕ ਸੁਰਤ ਜਠੇਰਿਆਂ ਵੱਲ ਲਾਈ ਹੋਵੇ, ਉੱਥੇ ਕੰਮ ਨਹੀਂ ਕਿਸੇ ਦਾ ਕੋਈ ਵੀ ਅੜ ਸਕਦਾ।
ਜੋ ਬੋਲੇ ਸੋ ਨਿਰਭੈ।
ਗੁਰੂ ਰਵਿਦਾਸ ਮਹਾਰਾਜ ਕੀ ਜੈ। ਬਹੁਤ ਬਹੁਤ ਧੰਨਵਾਦ।
ਜੀ ਦੋਸਤੋ, ਹੁਣ ਆਪਾਂ ਆ ਗਏ ਸੀਗੇ ਘਰੇ ਤੇ ਹੁਣ ਨਹਾ ਨੂਹ ਕੇ ਐਨ ਫਰੈਸ਼ ਹੋ ਗਏ ਆ। ਤੇ ਕਈ ਤੇ ਇੱਥੇ ਸੋਈ ਗਏ, ਸੁੱਤੇ ਪਏ ਆ। ਉਹ ਉਧਰ ਤੁਹਾਨੂੰ ਦਿਖਾਉਂਦੇ ਆ ਆਪਾਂ, ਮਾਤਾ ਜੀ ਚਾਹ ਬਣਾ ਰਹੇ ਆ। ਆਹ ਸਾਡੇ ਸ਼ੇਰ, ਆਹ ਦੇਖੋ, ਜਿਹੜਾ ਆ ਧੌਣ ਜਿਹੀ ਮਾਰਦਾ ਪਿਆ, ਇਹਦਾ ਨਾਂ ਮਿੱਠੂ ਆ, ਠੀਕ ਆ। ਜਿਹੜਾ ਸੁੱਤਾ ਪਿਆ ਆ, ਇਹਦਾ ਨਾਂ ਦੇਵ ਆ, ਯਾਨੀ ਕਿ ਦੇਵ ਖਰੋੜ, ਠੀਕ ਆ। ਤੇ ਹੁਣ ਆ ਬਣ ਗਈ ਆ ਦੋਸਤੋ ਚਾਹ, ਹੁਣ ਪੀਣੀ ਆ ਚਾਹ। ਮੰਮੀ, ਕੁਝ ਕਹਿਣਾ?
ਮੈਂ ਕੁਛ ਨਹੀਂ ਕਹਿਣਾ, ਥਕਾਵਟ ਹੋਈ ਆ, ਮੇਲਾ ਦੇਖ ਕੇ ਆਏ ਜਠੇਰਿਆਂ। ਹੁਣ ਚਾਹ ਪੀਣੀ ਆ ਤੇ ਬਸ ਆਰਾਮ ਕਰਨਾ।
ਵਾਹ ਜੀ।
ਤੁਸੀਂ ਚਾਹ ਪੀਓ, ਆਰਾਮ ਕਰੋ।
ਤੇ ਦੋਸਤੋ, ਹੁਣ ਮੁੜ ਕੇ ਜਿਮ ਜਾਣਾ ਆ, ਬਾਕੀ ਫੇਰ ਤੁਹਾਨੂੰ ਆ ਕੇ ਮਿਲਦੇ ਆ।
ਹੁਣ ਅਸੀਂ ਜਿਮ ਲਾ ਕੇ ਆ ਗਏ ਹਾਂ ਘਰ ਤੇ ਹੁਣ ਅਸੀਂ ਜਾਣਾ ਆ ਸੌਂ। ਤੇ ਹੁਣ ਮਿਲਾਂਗੇ ਆਪਾਂ ਨੈਕਸਟ ਵਲੌਗ ਦੇ ਵਿੱਚ। ਬਾਕੀ ਛੋਟਾ ਜਿਹਾ ਵਲੌਗ ਬਣਿਆ ਹੈ, ਬਾਕੀ ਸਾਨੂੰ ਦੱਸਿਓ ਜ਼ਰੂਰ ਕਿਵੇਂ ਦਾ ਵਲੌਗ ਬਣਿਆ। ਲਾਈਕ ਕਮੈਂਟ ਜ਼ਰੂਰ ਕਰਿਓ, ਕਮੈਂਟ ਕਰਕੇ ਵੀ ਦੱਸਿਓ ਕਿਵੇਂ ਦਾ ਬਣਿਆ। ਬਾਕੀ ਸਬਸਕ੍ਰਾਈਬ ਕਰ ਲਓ। ਬਾਕੀ ਮਾਤਾ ਸ਼੍ਰੀ ਉਹ ਲੰਮੇ, ਮੰਮੀ, ਮੰਮੀ ਤੇ ਤੋਤੇ ਵੱਲੋਂ ਵੀ ਗੁੱਡ ਨਾਈਟ। ਇੱਕ ਤਾਂ ਸੋ ਗਿਆ। ਮਿੱਠੂ, ਮਿੱਠੂ, ਚੱਲ ਬਾਏ ਕਰ ਦੇ ਫੇਰ, ਬਾਏ ਕਰ ਦੇ, ਬਾਏ ਕਰ ਦੇ, ਬਾਏ ਬਾਏ ਕਰ ਦੇ। ਚਲੋ ਚੰਗਾ ਜੀ, ਬਾਕੀ ਮਿਲਦੇ ਆਂ ਹੁਣ ਨੈਕਸਟ ਵਲੌਗ ਦੇ ਵਿੱਚ। ਚੰਗਾ ਜੀ, ਗੁੱਡ ਨਾਈਟ।